ਸਤਿ ਸ੍ਰੀ ਅਕਾਲ ਜੀ। ਅਸੀਂ ਅੱਜ ਆਏ ਸੀ ਪੋਰਤੋ ਅਲੈਗਰੇ। ਬਹੁਤ ਸੋਹਣਾ ਸ਼ਹਿਰ ਵਾ, ਸਪੇਨ ਦੇ ਬਾਰਡਰ ਤੇ ਆ ਤੇ ਠੰਡਾ ਸ਼ਹਿਰ ਵਾ। ਠੰਡ ਜ਼ਿਆਦਾ ਇੱਥੇ ਲਿਸਬਨ ਦੇ ਮੁਕਾਬਲੇ। ਜਦੋਂ ਅਸੀਂ ਤੁਰੇ ਸੀਗੇ ਲਿਸਬਨ ਤੋਂ, ਉਦੋਂ ਸੀਗਾ ਟੈਂਪਰੇਚਰ ਲਿਸਬਨ ਦੇ ਵਿੱਚ ਅਰਾਊਂਡ ਪੰਦਰਾਂ ਡਿਗਰੀ ਤੇ ਇੱਥੇ ਹੈਗਾ ਅੱਠ ਡਿਗਰੀ। ਅੱਧੋ ਅੱਧਾ ਫਰਕ ਪੈ ਜਾਂਦਾ ਦੇਖਿਆ ਜਾਵੇ ਜੇ ਤੇ। ਬਹੁਤ ਠੰਡਾ ਸੀਗਾ, ਬਹੁਤ ਸੋਹਣਾ ਸ਼ਹਿਰ ਵਾ। ਚਲੋ ਮੈਂ ਵੀਡੀਓ ਬਣਾ ਦਈਏ। ਮੈਂ ਪਿੰਡ ਦੇ ਕੈਫੇ ਆ, ਮੇਰੀ ਕੈਫੇ ਆ ਤੇ ਆ ਕੈਫੇ ਬਣਿਆ ਇੱਥੇ, ਕੈਫੇਟੇਰੀਆ। ਬੈਠੇ ਆ ਲੋਕੀ ਆ, ਧੁੱਪ ਨਿਕਲੀ ਆ, ਧੁੱਪ ਦਾ ਲੋਕੀ ਆਨੰਦ ਮਾਣਦੇ ਆ ਸਾਰੇ ਜਾਣੇ। ਤੇ ਛੋਟੀ ਜਿਹੀ ਪਾਰਕ ਆ ਬੱਚਿਆਂ ਦੇ ਖੇਲਣ ਵਾਸਤੇ। ਇੱਥੇ ਮੇਰਾ ਮੁੰਡਾ ਗੁੰਤਾਜ, ਮੇਰਾ ਪੁੱਤ ਬੜਾ ਇੰਜੋਏ ਕਰਦਾ ਪਿਆ। ਤੇ ਕੈਫੇ ਪੀ ਕੇ ਮਾੜਾ ਘੁੰਮਦੇ ਆ ਸ਼ਹਿਰ, ਤੁਹਾਨੂੰ ਦਿਖਾਉਂਦੇ ਆ। ਦੇਖਿਓ, ਬਹੁਤ ਸੋਹਣਾ ਸ਼ਹਿਰ ਵਾ। ਲੋਕੀ ਘੁੰਮਦੇ ਫਿਰਦੇ ਆ ਇੱਥੇ। ਅੱਜ ਸਾਰੇ ਜਾਣੇ ਇੰਜੋਏ ਕਰਨ ਲੱਗੇ ਆ। ਸੋਹਣਾ ਮੌਸਮ ਆ, ਧੁੱਪ ਨਿਕਲੀ ਆ। ਆ ਗੁੰਤਾਜ ਖੇਲਦਾ ਪਿਆ ਪਾਰਕ ਦੇ ਵਿੱਚ। ਚਲੋ ਮੈਂ ਦ- ਦਿਖਾਈਏ ਸ਼ਹਿਰ ਘੁੰਮ ਕੇ। ਆਜੋ। ਚਾ ਖੇਲ ਲਾ, ਕੋਈ ਨਹੀਂ, ਖੇਲ ਲਾ। ਆ ਪੁਲਿਸ ਵਾਲਿਆਂ ਦੀ ਚੱਲਦੀ ਪਈ ਟ੍ਰੇਨਿੰਗ, ਸਾਰੇ ਦੌੜਦੇ ਪਏ ਆ। ਬੱਚਿਆਂ ਵਾਸਤੇ ਵਧੀਆ ਪੁਰਤਗਾਲ, ਬਹੁਤ ਇੰਜੋਏ ਕਰਦੇ ਬੱਚੇ। ਹਰ ਜਗ੍ਹਾ ਪਾਰਕਾਂ ਬਣੀਆਂ ਪੁਰਤਗਾਲ ਦੇ ਵਿੱਚ ਤੇ ਇੰਜੋਏ ਕਰਦੇ ਸਾਰੇ। ਬਹੁਤ ਵੱਡੀ ਪਾਰਕ ਹੈ ਪੋਰਤੋ ਅਲੈਗਰੇ ਦੀ ਇਹ। ਉਹ ਦੇਖੋ ਜਾਂਦੇ ਸਾਰੇ ਪੁਲਿਸ ਵਾਲੇ, ਇਹ ਸਾਰੇ ਪੁਲਿਸ ਵਾਲੇ ਜੀ ਨਾਲ। ਇਹ ਜਿਹੜੇ ਨਵੇਂ ਭਰਤੀ ਹੁੰਦੇ ਨੇ ਕੈਂਡੀਡੇਟ, ਉਹਨਾਂ ਦੀ ਆ ਇਹ ਰਨਿੰਗ, ਕਿਉਂਕਿ ਇੱਥੇ ਮੈਂ ਇਹਨਾਂ ਨੂੰ ਪੁੱਛਿਆ ਸੀ ਪਹਿਲਾਂ, ਇੱਥੇ ਖੜੇ ਸੀਗੇ ਸਾਰੇ ਯਾਰ ਰੁਕ ਕੇ, ਉਹਨਾਂ ਨਾਲ ਗੱਲ ਕੀਤੀ ਮੈਂ, ਕਹਿੰਦੇ ਟ੍ਰੇਨਿੰਗ ਵਾਲੇ ਸਾਰੇ। ਇਹ ਸ਼ਹਿਰ ਨਾ ਪੋਰਤੋ ਅਲੈਗਰੇ ਸਪੇਨ ਦੇ ਬਾਰਡਰ ਤੇ ਪੈਂਦਾ। ਉਹ ਜਿਹੜੀ ਬੱਸ ਜਾ ਰਹੀ ਹੈ, ਜਾ ਰਹੀ ਹੈ ਬੱਸ ਬਾਰਸਲੋਨਾ ਨੂੰ ਇੱਥੋਂ। ਇਹ ਇਹ ਪੁਰਤਗਾਲ ਦੀ ਸਰਕਾਰੀ ਬੱਸ ਵਾ। ਵੀ ਮੈਂ ਤਾਂ ਸਿਟੀ ਬਹੁਤ ਸੋਹਣੀ ਲੱਗੀ ਆ ਪੋਰਤੋ ਅਲੈਗਰੇ। ਕਿੰਨੇ ਵਧੀਆ ਘਰ ਬਣੇ ਹੋਏ ਆ, ਕੀ ਸਿਸਟਮ ਆ, ਪਾਰਕਿੰਗਾਂ ਬਣੀਆਂ ਕਾਰਾਂ ਦੀਆਂ ਆ। ਇੱਥੋਂ ਅਸੀਂ ਆਏ ਆ, ਕੈਫੇ ਪੀ ਕੇ ਆਏ ਆ ਕੈਫੇ ਤੋਂ। ਪੁਰਤਗਾਲ ਦੇ ਘਰ ਬਹੁਤ ਸੋਹਣੇ ਆ। ਸਾਰੇ ਯੂਰਪ 'ਚ ਸੇਮ ਸੇਮ ਹੀ ਘਰ ਲੱਗਦੇ ਆ ਪੂਰੇ ਯੂਰਪ ਦੇ ਵਿੱਚ। ਸਿਰਫ ਡੈਨਮਾਰਕ ਤੇ ਨਾਰਵੇ ਵਿੱਚ ਥੋੜ੍ਹਾ ਜਿਹਾ ਫਰਕ ਵਾ, ਪਰ ਸਿਟੀਆਂ ਵਿੱਚ ਸੇਮ ਆ। ਸਿਟੀ ਇਦਾਂ ਹੀ ਆ ਸੇਮ, ਉੱਥੇ ਵੀ ਸਿਟੀ 'ਚ ਇਦਾਂ ਹੀ ਆ, ਡੈਨਮਾਰਕ ਵਿੱਚ ਵੀ ਇਦਾਂ ਹੀ ਆ ਸੇਮ। ਹਾਂ, ਸਿਟੀ ਤੋਂ ਬਾਹਰ ਜਿਹੜੇ ਘਰ ਬਣੇ ਹੋਏ, ਪਿੰਡਾਂ 'ਚ ਬਣੇ- ਇਹ ਬਣੇ ਨਾ, ਉਹ ਥੋੜ੍ਹੇ ਵੱਖਰੇ ਆ। ਉਹ ਵੱਖਰੇ ਥੋੜ੍ਹੇ ਇਦਾਂ ਹੈਗੇ ਆ, ਜਾਣੀ ਕਿ ਸ਼ੇਪ ਸੇਮ ਹੀ ਆ, ਬਸ ਉਹਨਾਂ ਕਲਰ ਵੱਖਰਾ ਉਹਨਾਂ ਦਾ, ਮੋਸਟਲੀ ਬਲੂ, ਰੈੱਡ ਇਦਾਂ, ਪਰ ਪੁਰਤਗਾਲ 'ਚ ਸਾਰਾ ਵਾਈਟ।
ਅੱਜ ਸੋਹਣਾ ਵੈਦਰ ਵਾ, ਧੁੱਪ ਨਿਕਲੀ ਆ। ਆ ਆਫਿਸ ਆ ਮੀਓ ਦਾ, Portugal ਦੀ ਮੀਓ ਕੰਪਨੀ ਆ ਜਿਹੜੀ ਇੰਟਰਨੈਟ ਦਿੰਦੀ ਆ, ਟੀ ਵੀ ਦਾ ਦਿੰਦੀ ਆ ਕਨੈਕਸ਼ਨ। ਇਹਨਾਂ ਦੀ ਗੌਰਮੈਂਟ ਕੰਪਨੀ, ਸਰਕਾਰੀ ਕੰਪਨੀ, ਤਾਂ ਇਹਨਾਂ ਦੀ ਸਪੀਡ ਬਹੁਤ ਸੋਹਣੀ ਆ ਤੇ ਹੈਗੀ ਵੀ ਸਸਤੀ ਆ ਇਹ। ਮੇਰੇ ਖਿਆਲ 'ਚ ਮੰਥਲੀ ਇਹਨਾਂ ਦਾ ਚਾਲੀ ਕੁ ਯੂਰੋ ਆ, ਵਿੱਚ ਟੀ ਵੀ, ਵਿੱਚ ਘਰ ਦਾ ਵਾਈਫਾਈ ਤੇ ਇੱਕ ਸਿਮ ਨਾਲ ਫ੍ਰੀ, ਜਿਹਦੇ ਵਿੱਚ ਹੰਡਰਡ ਜੀ ਬੀ ਡਾਟਾ ਮਿਲਦਾ ਮੰਥਲੀ ਫੋਰਟੀ ਯੂਰੋ ਵਿੱਚ, I think ਇੰਨਾ ਕੁ ਆ, ਫੋਰਟੀ ਯੂਰੋ ਜਾਂ ਫੋਰਟੀ ਫੋਰ ਟੂ ਜਾਂ ਥ੍ਰੀ ਹੋਊਗਾ, ਇੰਨਾ ਕੁ ਹੋਊਗਾ। ਤੇ ਆਹ ਰੈਸਟੋਰੈਂਟ ਤੇ Porto Alegre main square ਦੇ ਵਿੱਚ ਰੈਸਟੋਰੈਂਟ ਤੇ ਜਾਰਦਿਮ ਚਾਈਨਾ, ਇਹ ਚਾਈਨਾ ਵਾਲਾ ਦਾ ਰੈਸਟੋਰੈਂਟ ਆ। ਤੇ ਉਹ ਹੈਗਾ ਸੀ ਟੀ। ਬਹੁਤ ਵਧੀਆ ਸ਼ਹਿਰ ਆ, ਖੁੱਲ੍ਹਾ ਡੁੱਲਾ। ਇੱਧਰੋਂ ਆਉਂਦੀਆਂ ਕਾਰਾਂ ਤੇ ਇੱਧਰ ਹੋਰ ਆ ਕੇ ਇੱਕ ਪਾਰਕ ਆ। ਪਾਰਕ ਦੇ ਵਿੱਚ ਦੀ ਰਸਤਾ ਬਣਿਆ ਤੁਰਨ ਵਾਸਤੇ, ਕਿਉਂਕਿ ਸਾਡਾ ਸੜਕ ਚੱਲਦੀ ਪਈ, ਹਾਈਵੇ ਚੱਲਦਾ ਪਿਆ। ਬਹੁਤ ਵਧੀਆ ਬਣਾਇਆ ਸਿਸਟਮ ਵੀ ਇੱਥੇ। ਜਿੱਦਾਂ ਯੂਰਪ ਦੇ ਵਿੱਚ ਗੌਰਮੈਂਟ ਟੈਕਸ ਲੈਂਦੀ ਆ, ਜੇ ਸੈਲਰੀ ਹੁੰਦੀ ਆ ਉਹ 'ਤੇ ਟਵੰਟੀ ਥ੍ਰੀ ਪਰਸੈਂਟ ਟੈਕਸ ਵਾ, ਉਹ ਦੇਣਾ ਕੰਪਨੀ ਨੇ ਤੇ ਗਿਆਰਾਂ ਪਰਸੈਂਟ ਦੇਣਾ ਆਪਾਂ ਟੈਕਸ ਗੌਰਮੈਂਟ ਨੂੰ। ਟੋਟਲ ਹੋ ਗਿਆ ਥਰਟੀ ਫੋਰ ਪਰਸੈਂਟ ਟੈਕਸ ਆ ਸੈਲਰੀ ਦੇ ਉੱਪਰ। ਤੇ ਤੁਸੀਂ ਦੇਖੋ ਉਹ ਟੈਕਸ ਇੰਨਾ ਹਾਈ ਟੈਕਸ ਆ ਤੇ ਉਹ ਸਾਰਾ ਟੈਕਸ ਇੱਥੇ ਲੋਕਾਂ 'ਤੇ ਲਾਉਂਦੇ ਆ। ਇਹ ਸੋਹਣੀਆਂ ਚੀਜ਼ਾਂ ਬਣਾ ਕੇ ਰੱਖੀਆਂ। ਕੱਲ੍ਹ ਨੂੰ ਤੁਹਾਡੀ ਜੋਬ ਛੁੱਟਦੀ Portugal ਦੇ ਵਿੱਚ, ਮੰਨ ਲਓ ਤੁਸੀਂ ਆਪਣਾ ਕੰਮ ਚੇਂਜ ਕਰ ਲਿਆ ਜਾਂ ਤੁਹਾਨੂੰ ਕੰਮ ਹੈ ਨਹੀਂ ਕੰਪਨੀ ਕੋਲ, ਤੁਹਾਨੂੰ ਕੰਪਨੀ ਕੱਢਤਾ, ਜਿੰਨਾ ਦਾ ਤੁਹਾਨੂੰ ਕੰਮ ਨਹੀਂ ਮਿਲਦਾ ਨਵਾਂ, ਤਾਂ ਤੁਹਾਨੂੰ ਕੰਪਨੀ ਹੀ ਪੈਸੇ ਪੇ ਕਰੂਗੀ, ਸੌਰੀ ਕੰਪਨੀ ਕਹਿ ਤਾ, ਗੌਰਮੈਂਟ ਤੁਹਾਨੂੰ ਪੈਸੇ ਪੇ ਕਰੂਗੀ। ਇੱਥੇ ਉਹਨੂੰ ਫੁੰਦੂ ਕਹਿੰਦੇ ਆ। ਇੰਨਾ ਵਧੀਆ ਸਿਸਟਮ ਇੱਥੇ ਗੌਰਮੈਂਟ ਦਾ, ਤੇ ਤਾਂ ਹੀ ਲੋਕੀ ਯੂਰਪ ਆਉਂਦੇ ਨੇ ਪੰਦਰਾਂ ਪੰਦਰਾਂ ਲੱਖ ਲਾ ਕੇ, ਬੰਦੇ ਲਾਈਫ ਸੈੱਟ ਹੋ ਜਾਂਦੀ ਹੈ ਜੀ। ਹੁਣ ਨਾਲ ਨਾਲ ਫੈਮਿਲੀ ਆ, ਦੇਖੋ ਨਾਲ ਜਿੱਦਾਂ ਫੈਮਿਲੀ ਆ ਨਾਲ ਉਹਨਾਂ ਗੌਰਮੈਂਟ ਸਪੋਰਟ ਕਰਦੀ ਆ, ਦੇਖਦੀ ਆ ਇਨਕਮ, ਦੋਨਾਂ ਦੀ ਇਨਕਮ ਕਿੰਨੀ ਆ, ਜੇ ਇਨਕਮ ਥੋੜ੍ਹੀ ਆ ਘਰ ਦੇ ਰੈਂਟ 'ਚ ਸਪੋਰਟ ਕਰਦੀ ਆ, ਹੋਰ ਕੰਮਾਂ 'ਚ ਸਪੋਰਟ ਕਰਦੀ ਆ, ਕੱਪੜੇ ਕੁੱਪੜੇ 'ਚ ਸਪੋਰਟ ਕਰਦੀ, ਬੱਚਿਆਂ ਦੇ ਕੱਪੜੇ ਲੈਣੇ ਆ ਉਹਨਾਂ ਦਾ ਸਪੋਰਟ ਦਿੰਦੀ ਆ, ਸਬਸਿਡੀ ਮਿਲਦੀ ਆ। ਬਹੁਤ ਵਧੀਆ ਸਿਸਟਮ ਆ ਕਹਿਣ ਦਾ ਮਤਲਬ। ਤੇ ਆਹ I think church ਆ ਛੋਟੀ ਜਿਹੀ, ਪੁਰਾਣੀ ਚੀਜ਼ਾਂ, ਪੁਰਾਣੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਇਹਨਾਂ ਨੇ। ਓਸ ਮੋਰਤੋਸ ਦਾ ਗ੍ਰੈਂਦੇ ਗਵੇਰਾ, ਬਹੁਤ ਵਧੀਆ, ਬਹੁਤ ਵਧੀਆ। ਅੱਜ ਮੌਸਮ ਸੋਹਣਾ, ਧੁੱਪ ਬਹੁਤ ਸੋਹਣੀ ਨਿਕਲੀ ਆ।
ਆਹ ਲੋਕਲ ਬੱਸ ਜਾਂਦੀ ਹੈ ਸ਼ਹਿਰ 'ਚ, ਲੋਕਲ ਬੱਸ ਚੱਲਦੀ ਆ। ਇੱਦਾਂ ਦੀਆਂ ਲੋਕਲ ਬੱਸਾਂ ਇੱਥੇ ਪੋਰਤੋ ਅਲੈਗਰੇ 'ਚ। ਆਹ ਕੈਫੇ ਜੀ, ਇੱਥੇ Portugal 'ਚ ਹਰ ਜਗ੍ਹਾ 'ਤੇ ਤੁਹਾਨੂੰ ਇੱਦਾਂ ਦੇ ਕੈਫੇ ਮਿਲ ਜੂਗੇ, ਜਿੱਥੇ ਕੌਫੀ ਮਿਲਦੀ ਆ, ਆਈਸਕ੍ਰੀਮਸ ਮਿਲਦੀ ਆ ਖਾਣ ਪੀਣ ਵਾਸਤੇ। ਇੱਦਾਂ ਛੋਟੇ ਛੋਟੇ ਕੈਫੇ ਹਰ ਜਗ੍ਹਾ ਤੁਹਾਨੂੰ ਮਿਲ ਜੂਗੇ ਇੱਥੇ। ਇੱਥੇ ਕਿਉਂਕਿ Portugal ਦੇ ਵਿੱਚ ਕੈਫੇ ਦਾ ਜਿਹੜਾ ਬਹੁਤ ਹੀ ਫੇਮਸ ਆ, ਯੂਰਪ ਦੇ ਵਿੱਚ ਨੰਬਰ ਵਨ 'ਤੇ ਆ ਕੈਫੇ ਦੇ ਵਿੱਚ Portugal। ਲੋਕ ਇੱਥੇ ਕੈਫੇ ਦੇ ਬਹੁਤ ਸ਼ੌਕੀਨ ਆ। ਇੱਥੇ ਆ ਇਹਨਾਂ ਦਾ ਮੇਨ ਸਕੁਏਅਰ ਵਾ, ਜਦੋਂ ਐਂਟਰ ਕਰਦੇ ਸ਼ਹਿਰ ਦੇ ਵਿੱਚ Portugal ਦੇ ਵਿੱਚ, Porto Alegre ਦੇ ਵਿੱਚ, ਆਹ ਨਾ ਮੇਨ ਚੌਂਕ ਵਾ। ਇੱਥੋਂ ਹੀ ਸੜਕਾਂ ਸਾਰੇ ਪਾਸੇ ਨਿਕਲਦੀਆਂ। ਉਹ ਸੜਕ ਸਿੱਧੀ ਜਾਂਦੀ ਆ ਸ਼ਹਿਰ ਦੇ ਅੰਦਰ ਜਾਂਦੀ ਆ ਤੇ ਸਾਹਮਣੇ ਦੀਦੀ ਆ। ਤੇ ਆ ਜਿਹੜੀ ਇਹ ਸੱਜੇ ਮੁੜ ਜਾਂਦੀ, ਜਿਹੜੀ ਸੱਜੇ ਮੁੜਦੀ ਆ, ਇਹ ਸ਼ਹਿਰ ਤੋਂ ਬਾਹਰ ਜਾਂਦੀ ਆ ਸਪੇਨ ਨੂੰ, ਤੇ ਉਹ ਸਪੇਨ ਦੇ ਨਾਲ ਹੀ ਆ, ਦਸ ਦਸ ਬਾਰਾਂ ਕਿਲੋਮੀਟਰ ਦੂਰ ਹੀ ਹੈ ਇੱਥੋਂ ਸਪੇਨ ਦਾ ਬਾਰਡਰ। ਕਾਸਾ ਚੀਨਾ, ਇੱਥੇ ਚੀਨੇ ਨੇ, ਇੱਥੇ ਬਹੁਤ ਸ਼ਾਪਾਂ ਚੀਨੀਆਂ ਦੀਆਂ। ਬਹੁਤ ਵਧੀਆ ਸਿਸਟਮ ਆ। ਆ ਫੁਆਰੇ ਚੱਲਦੇ ਆ ਜੀ, ਫੁਆਰੇ ਔਨ ਕਰਤੇ ਇਹਨਾਂ ਨੇ ਹੁਣ, ਕਿਉਂਕਿ ਹੁਣ ਮੌਸਮ ਬਦਲਣ ਲੱਗ ਪਿਆ ਨਾ, ਹੁਣ ਗਰਮੀਆਂ ਸ਼ੁਰੂ ਹੋ ਜਾਣੀਆਂ। ਤਾਂ ਕਰਕੇ ਬਹੁਤ ਵਧੀਆ ਵੀ ਸਿਸਟਮ ਇੱਥੇ ਲੱਗਾ। ਬਹੁਤ ਸੋਹਣਾ ਸ਼ਹਿਰ ਵਾ ਪੂਰਾ Portugal ਹੀ ਬਹੁਤ ਸੋਹਣਾ, ਇਕੱਲਾ ਸ਼ਹਿਰ ਨਹੀਂ, ਪੂਰਾ Portugal ਹੀ ਬਹੁਤ ਸੋਹਣਾ। ਤੁਸੀਂ ਜਿਹੜੇ ਮਰਜ਼ੀ ਸ਼ਹਿਰ 'ਚ ਜਾਓ, ਤੁਹਾਨੂੰ ਹਰ ਇੱਕ ਸ਼ਹਿਰ ਤੁਹਾਨੂੰ ਬਹੁਤ ਸੋਹਣਾ ਲੱਗੂਗਾ।
ਇਹਦੇ ਵੱਲ ਹੌਲੀ ਦੇਣਾ ਮਾਰਿਓ। ਹਾਂ,
ਮੈਂ ਇੱਧਰ ਆ ਲੈ,
ਚੱਜ ਨਾ ਮਾਰਿਆ ਕਰ ਦੂਰ ਤਾਂ। ਮੈਂ ਪਾਪਾ ਦਾ ਜਦੋਂ ਤੇਰੇ ਵੱਲ ਮਾਰਦੇ ਉਦੋਂ ਕਹਿੰਦੀ ਹੁੰਨੀ। ਆਹ।
ਇੱਧਰ ਇੱਧਰ ਰੱਖ ਕੇ ਮਾਰਦਾ, ਮਾਰ ਦੇ ਮਾਰ ਦੇ,
ਕਾਦੀ ਬਣਾਵਾ ਵੀਡੀਓ ਮੈਂ?
ਕੋਈ ਨੀ ਮਾਰ ਦੇ।